ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਇੱਕ ਹੋਰ ਬਲੌਗ ਦੇ ਵਿੱਚ। ਤੇ ਅੱਜ ਆਪਾਂ ਲੱਗੇ ਆਂ jeep ਦੀ ਸਰਵਿਸ ਕਰਨ, ਉਹ ਵੀ ਘਰੇ। ਤੇ ਆਹ ਆਪਾਂ ਮਗਲੈਲ ਲੈ ਕੇ ਆਏ ਹਾਂ ਕਸਟੋਲ ਵਾਲਾ, ਸਾਢੇ ਸੱਤ ਲੀਟਰ ਦੀ ਬਾਲਟੀ ਆ ਕਸਟੋਲ ਦੀ ਸੀ ਆਰ ਬੀ। ਆਹੀ ਮਗਲੈਲ ਆਪਾਂ ਟਰੈਕਟਰ 'ਚ ਪਾਉਣੇ ਆ, ਆਹੀ jeep 'ਚ ਪਾਵਾਂਗੇ। ਤੇ ਆਹ ਹੋਸ ਪਾਈਪ ਲੈ ਕੇ ਆਏ ਆ। ਇੱਕ ਤੁਹਾਨੂੰ ਹੋਰ ਦੱਸ ਦਿੰਦਾ ਮੈਂ, ਤੁਸੀਂ ਜਦੋਂ ਹੋਸ ਪਾਈਪ ਲੈਣਾ ਹੁੰਦਾ ਕੋਈ ਵੀ, ਤੇ ਆਹ ਪਲੈਨ ਲਿਆ ਕਰੋ ਪੂਰਾ, ਇੱਕ ਜਿਹੜਾ ਖਰਦੜਾ ਜਿਹਾ ਹੁੰਦਾ ਉਹ ਨਾ ਲਿਆ ਕਰੋ, ਆਹ ਪਲੈਨ ਲੈ ਕੇ ਆਓ, ਕਿਉਂਕਿ ਇਹਦੀ ਲਾਈਫ ਬਹੁਤ ਜ਼ਿਆਦਾ ਹੈ, ਇਹ ਖਰਾਬ ਨਹੀਂ ਹੁੰਦਾ ਗਾ। ਸਭ ਤੋਂ ਜ਼ਿਆਦਾ ਪਲੈਨ ਹੋਸ ਪਾਈਪ ਵਿੱਚ ਆਹੀ ਚੱਲਦਾ। ਤੇ ਹਾਂਜੀ, ਹੁਣ ਆਪਾਂ ਮਗਲੈਲ ਕੱਢਤਾ ਚੈਂਬਰ ਵਾਲਾ, ਤੇ ਹੁਣ ਆਪਾਂ ਲੱਗੇ ਆਂ ਐਨ ਕੈਲੰਡਰ ਖੋਲ੍ਹਣ, ਠੀਕ ਹੈ। ਐਨ ਕੈਲੰਡਰ ਖੋਲ੍ਹ ਕੇ ਆਪਾਂ ਇਹਨੂੰ ਵਧੀਆ ਲਾ ਕੇ ਫਿਰ ਇਹਨੂੰ ਡੀਜ਼ਲ ਮਾਰ ਕੇ ਵਧੀਆ ਫੇਰ ਸਾਫ਼ ਕਰਾਂਗੇ ਪਾਣੀ ਮਾਰ ਕੇ। ਉਦੋਂ ਮੁੜ ਕੇ ਆਪਾਂ ਖੋਲ੍ਹਾਂਗੇ ਡੀਜ਼ਲ ਫਿਲਟਰ। ਤੇ ਹੁਣ ਆਪਾਂ ਇਹਦਾ ਐਨ ਕੈਲੰਡਰ ਲਾ ਲੈਂਦੇ ਹਾਂ। ਬਣੇ ਰਹੋ ਤੁਸੀਂ ਐਂਡ ਤੱਕ ਵੀਡੀਓ ਦੇ ਨਾਲ ਤੇ ਸਾਰੀ ਵੀਡੀਓ ਦੇਖਿਓ, ਤੇ ਤੁਹਾਨੂੰ ਵਧੀਆ ਘਰੇ ਸਰਵਿਸ ਹੁੰਦੀ jeep ਦੀ ਆਪਾਂ ਵਧੀਆ ਸਾਰੀ ਦਿਖਾ ਦਾਂਗੇ। ਹਾਂਜੀ, ਹੁਣ ਆਪਾਂ ਐਨ ਕੈਲੰਡਰ ਲਾ ਲਿਆ, ਖੋਲ੍ਹ ਲਿਆ, ਠੀਕ ਹੈ। ਹੁਣ ਇਹਨੂੰ ਆਪਾਂ ਵਧੀਆ ਪਹਿਲਾਂ ਤਾਂ ਇਹਦਾ ਰੇਤਾ ਮਿੱਟੀ ਆ ਦੇਖੋ ਵਿੱਚ ਜਮਾਂ ਬੰਦ ਹੋਇਆ ਪਿਆ, ਇਹ ਸਾਹ ਵਿਚਾਰੀ ਨੂੰ ਮਿਲਦੇ ਨਹੀਂ ਸੀ ਇਹਨੂੰ। ਹੁਣ ਵਧੀਆ ਸਾਰੇ ਨੂੰ ਇਹਨੂੰ ਆਪਾਂ ਡੀਜ਼ਲ ਨਾਲ ਤੇ ਰੇਤਾ ਮਿੱਟੀ ਲਾ ਕੇ ਫੇਰ ਆਪਾਂ ਲਾਵਾਂਗੇ। ਤੇ ਹੁਣ ਆਪਾਂ ਪਹਿਲਾਂ ਡੀਜ਼ਲ ਫਿਲਟਰ ਹੋਰ ਖੋਲ੍ਹ ਦਈਏ। ਹੁਣ ਤਾਂ ਦੇਖ ਲਿਆ ਕਰ, ਫੇਰ ਸੰਭਾਲ ਲਿਆ ਕਰ ਭੈਣ ਦਾ ਲੱਕੜ ਦਿਆ।
ਸਹੀ ਸਹੀ ਸੀ, ਚੱਲੀ ਜਾਂਦਾ।
ਬੁੰਡ ਹੈ।
ਤੂੰ ਕੋਡੇ ਸਿੱਧੀ ਹੁੰਦੀ ਮੇਰੇ ਕੀ ਸਰੇ
ਕੁੱਡਾ ਸਿੱਧਾ ਤੂੰ ਫੋਨ ਤਾਂ ਐ ਲਈ ਜਾਂਦਾ ਲੜਾ, ਤੈਨੂੰ ਐ ਨਹੀਂ ਪਤਾ ਲੱਗਦਾ ਤੈਨੂੰ।
ਤੂੰ ਐ-
ਲਓ ਜੀ, ਗਲਾਸੀ ਕਰਤੀ ਆਪਾਂ ਸਾਫ਼ ਜਮਾ, ਤੇ ਹੁਣ ਆਪਾਂ ਇਸ ਨੂੰ ਲਾਵਾਂਗੇ, ਗਲਾਸੀ ਨੂੰ ਫਿੱਟ ਕਰਾਂਗੇ। ਫਿਰ ਉਦੋਂ ਬਾਅਦ ਡੀਜ਼ਲ ਫਿਲਟਰਾਂ ਚੋਂ ਗੰਦ ਆ ਦੇਖ ਲਓ ਇੰਨਾ ਨਿਕਲੇ, ਆਹ ਸਾਫ਼ ਕਰਨ ਵਾਲੇ ਪਏ ਆ, ਆਹ ਹਜੇ ਵਾਸ਼ ਕਰਨ ਵਾਲਾ ਪਿਆ, ਇਹਨੂੰ ਆਪਾਂ ਕਰਾਂਗੇ ਸਾਰੇ ਇਹਨੂੰ। ਹੁਣ ਆਪਾਂ ਕਿਰਾਂ ਗਲਾਸੀ ਲਾ ਦਈਏ ਤੇ ਥੱਲੇ ਵੜ ਕੇ। ਲਓ ਜੀ, ਹੁਣ ਆਪਾਂ ਇਨ ਕੈਲੰਡਰ ਇਹਦਾ ਖੋਲ੍ਹ ਲਿਆ ਸੀਗਾ, ਤੇ ਵਿੱਚ ਤੁਸੀਂ ਮਿੱਟੀ ਦੇਖ ਲਓ। ਹੁਣ ਬਹੁਤ ਟਾਈਮ ਹੋ ਗਿਆ ਸੀ ਸਰਵਿਸ ਕਰੀ ਨੂੰ ਇਹਦੀ, ਵਿੱਚੋਂ ਪਾਣੀ ਵੀ ਨਿਕਲਿਆ, ਜਾਲੀ ਤਾਂ ਆਹ ਖਰਾਬ ਹੋਈ ਪਈ ਹੈ ਸਾਰੀ ਕੇਰਾਂ ਤਾਂ। ਲਓ ਜੀ, ਹੁਣ ਆਪਾਂ ਇਨ ਕੈਲੰਡਰ ਕਰਤਾ ਜਮਾ ਤਿਆਰ, ਮਗਲੈਲ ਮਗਲੂਲ ਪਾ ਕੇ, ਤੇ ਹੁਣ ਆਪਾਂ ਲੱਗੇ ਆਂ ਇਹਦੇ ਲਾਉਣ।